ਪੰਜਾਬ ਦੇ ਵਿੱਚ ਟ੍ਰੈਫਿਕ ਨਿਯਮਾਂ ਦੀ ਉਲੰਘਣਾ ਕਰਨ ਵਾਲੇ ਹੁਣ ਸਾਵਧਾਨ ਹੋ ਜਾਣ, ਕਿਉਂਕਿ ਪੰਜਾਬ ਦੇ ਮੋਹਾਲੀ, ਜਲੰਧਰ, ਪਟਿਆਲਾ ਤੇ ਅੰਮ੍ਰਿਤਸਰ ਦੇ ਵਿੱਚ ਹਾਈ ਡੈਫੀਨੇਸ਼ਨ ਆਨਲਾਈਨ ਕੈਮਰੇ ਲੱਗਣ ਜਾ ਰਹੇ ਨੇ, ਜਿਨ੍ਹਾਂ ਦੀ ਮਦਦ ਦੇ ਨਾਲ ਆਨਲਾਈਨ ਚਲਾਨ ਕੱਟਿਆ ਜਾਏਗਾ ਤੇ 24 ਘੰਟਿਆਂ ਦੇ ਵਿੱਚ ਚਲਾਨ ਤੁਹਾਡੇ ਘਰ ਪਹੁੰਚ ਜਾਏਗਾ। ਇਸ ਤਰੀਕੇ ਦੀ ਵਿਵਸਥਾ ਕੀਤੀ ਗਈ ਹੈ ਤੇ ਸ਼ੁਰੂਆਤ ਹੋ ਰਹੀ ਹੈ 26 ਜਨਵਰੀ ਨੂੰ। ਇਸੇ 26 ਜਨਵਰੀ ਦੇ ਉੱਤੋਂ ਆਨਲਾਈਨ ਚਲਾਨ ਕੱਟਣੇ ਸ਼ੁਰੂ ਹੋ ਜਾਣਗੇ। ਇੱਕ ਵਾਰ ਤਸਵੀਰਾਂ ਤੁਹਾਨੂੰ ਦਿਖਾ ਦਿੰਦੇ ਹਾਂ। ਤਸਵੀਰਾਂ ਮੋਹਾਲੀ 7 ਫੇਸ ਦੁਸ਼ਹਿਰਾ ਗਰਾਊਂਡ ਦੇ ਨਾਲ ਜੋ ਲਾਈਟਾਂ ਨੇ, ਇਸ ਲਾਈਟਾਂ ਦੇ ਉੱਤੇ ਤਸਵੀਰਾਂ ਨੇ ਜਿੱਥੇ ਹਾਈ ਡੈਫੀਨੇਸ਼ਨ ਕੈਮਰੇ ਲਗਾਏ ਗਏ ਨੇ। ਮੋਹਾਲੀ ਦੇ ਵਿੱਚ ਇਹ ਕੈਮਰਿਆਂ ਦੀ ਗਿਣਤੀ 400 ਹੈਗੀ ਆ। 20 ਪੁਆਇੰਟ ਦੇ ਵਿੱਚ ਇਸ ਤਰੀਕੇ ਦੇ ਕੈਮਰੇ ਫਸਟ ਸਟੇਜ ਦੇ ਵਿੱਚ ਲਗਾਏ ਗਏ ਨੇ, ਜਿਨ੍ਹਾਂ ਦੀ ਮਦਦ ਦੇ ਨਾਲ ਜਿਹੜੇ ਲੋਕ ਟ੍ਰੈਫਿਕ ਨਿਯਮਾਂ ਦੀ ਉਲੰਘਣਾ ਕਰਦੇ ਨੇ ਉਹਨਾਂ ਦੇ ਚਲਾਨ ਕੱਟੇ ਜਾਣਗੇ। ਜਿਹੜੇ ਲੋਕ ਹੈਲਮਟ ਨਹੀਂ ਪਾਉਂਦੇ, ਸੀਟ ਬੈਲਟ ਨਹੀਂ ਪਾਉਂਦੇ ਜਾਂ ਫਿਰ ਲਾਈਟ ਕ੍ਰਾਸ ਕਰਦੇ ਨੇ, ਜੰਪ ਕਰਦੇ ਨੇ ਜਾਂ ਫਿਰ ਹੋਰ ਕੋਈ ਐਕਸੀਡੈਂਟ ਹੁੰਦਾ, ਜਾਣਕਾਰੀ ਮੁਹੱਈਆ ਕਰਾਉਣ ਵਾਸਤੇ ਜਿਹੜਾ ਹੈਗਾ ਉਹ ਵੀ ਪ੍ਰਬੰਧ ਕੀਤੇ ਗਏ ਨੇ। ਮੋਹਾਲੀ ਸੋਹਾਣਾ ਪੁਲਿਸ ਸਟੇਸ਼ਨ ਦੇ ਵਿੱਚ ਕੰਟਰੋਲ ਰੂਮ ਬਣਾਇਆ ਗਿਆ, ਜਿਸ ਕੰਟਰੋਲ ਰੂਮ ਦੇ ਵਿੱਚ ਦੇਖਿਆ ਜਾਏਗਾ, ਪੂਰੀ ਮੋਨੀਟਰ ਕੀਤਾ ਜਾਏਗਾ ਕਿੱਥੇ ਕਿੱਥੇ ਲੋਕ ਨਿਯਮਾਂ ਦੀ ਉਲੰਘਣਾ ਕਰ ਰਹੇ ਨੇ ਤੇ ਕਿੱਥੇ ਕਿੱਥੇ ਕੋਈ ਐਕਸੀਡੈਂਟ ਹੋਇਆ ਜਾਂ ਕੋਈ ਘਟਨਾ ਜਾਂ ਵਾਰਦਾਤ ਹੋਈ ਹੈ। ਇਸ ਤਰੀਕੇ ਦਾ ਧਿਆਨ ਵੀ ਇਹਨਾਂ ਹਾਈ ਡੈਫੀਨੇਸ਼ਨ ਕੈਮਰਿਆਂ ਦੇ ਨਾਲ ਕੀਤਾ ਜਾ ਰਿਹਾ। ਤਾਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਇਹ ਹਾਈ ਰੈਜੂਲੇਸ਼ਨ ਕੈਮਰੇ ਨੇ ਜਿਨ੍ਹਾਂ ਦਾ ਇਸਤੇਮਾਲ ਮੋਹਾਲੀ ਦੇ ਵਿੱਚ ਜਗ੍ਹਾ ਜਗ੍ਹਾ ਤੇ ਕੀਤਾ ਗਿਆ। ਇਸੇ ਤਰੀਕੇ ਨਾਲ ਅੰਮ੍ਰਿਤਸਰ ਦੇ ਵਿੱਚ, ਜਲੰਧਰ ਦੇ ਵਿੱਚ ਤੇ ਲੁਧਿਆਣਾ ਦੇ ਵਿੱਚ ਵੀ ਪ੍ਰਬੰਧ ਕੀਤੇ ਗਏ ਨੇ ਤੇ ਜਿਹੜੇ ਵੱਖ-ਵੱਖ ਸ਼ਹਿਰਾਂ ਦੇ ਵਿੱਚ ਇਸ ਤਰੀਕੇ ਦੇ ਪ੍ਰਬੰਧ ਪਹਿਲੀ ਸਟੇਜ ਦੇ ਵਿੱਚ ਕੀਤੇ ਗਏ ਨੇ। ਹਾਲਾਂਕਿ ਚੰਡੀਗੜ੍ਹ ਦੇ ਵਿੱਚ ਇਸ ਤੋਂ ਪਹਿਲਾਂ ਹੀ ਇਹ ਆਨਲਾਈਨ ਚਲਾਨ ਦਾ ਸਿਸਟਮ ਚਾਲੂ ਹੈਗਾ। ਚੰਡੀਗੜ੍ਹ ਦੇ ਵਿੱਚ ਕੁਝ ਸਾਲਾਂ ਦੇ ਵਿੱਚ ਤੋਂ ਲਗਾਤਾਰ ਚਲਾਨ ਕੱਟੇ ਜਾ ਰਹੇ ਨੇ ਆਨਲਾਈਨ ਤਰੀਕੇ ਦੇ ਨਾਲ। ਅਗਰ ਕੋਈ ਲਾਈਟ ਜੰਪ ਕਰਦਾ ਜਾਂ ਟ੍ਰੈਫਿਕ ਨਿਯਮ ਦੀ ਕਿਸੇ ਦੀ ਉਲੰਘਣਾ ਕਰਦਾ ਤਾਂ ਉਸ ਦੇ ਘਰ ਹੀ ਨੰਬਰ ਪਲੇਟ ਤੋਂ ਵਿਦ ਫੋਟੋ ਚਲਾਨ ਪਹੁੰਚ ਜਾਂਦਾ। ਤਾਂ ਇਹ ਤਸਵੀਰਾਂ ਨੇ ਜਿਹੜੀਆਂ ਕਿ ਮੋਹਾਲੀ ਦੇ ਵਿੱਚ ਤਸਵੀਰਾਂ ਨੇ, ਚਾਰੇ ਪਾਸੇ ਤੁਸੀਂ ਦੇਖ ਸਕਦੇ ਹੋ ਇਸ ਤਰੀਕੇ ਦੇ ਕੈਮਰਿਆਂ ਦਾ ਪ੍ਰਬੰਧ ਕੀਤਾ ਗਿਆ। ਹਾਲਾਂਕਿ ਇਹਦੀ ਸ਼ੁਰੂਆਤ ਦੀ ਗੱਲ ਕਰੀਏ ਤਾਂ 4/7/2024 ਨੂੰ ਇਸ ਦਾ ਨੀਂਹ ਪੱਥਰ ਰੱਖਿਆ ਗਿਆ ਸੀਗਾ ਜੁਲਾਈ ਮਹੀਨੇ ਦੇ ਵਿੱਚ ਮੋਹਾਲੀ ਦੇ ਵਿੱਚ। ਮੋਹਾਲੀ ਦੇ ਡਿਪਟੀ ਕਮਿਸ਼ਨਰ ਆਸ਼ਿਕਾ ਜੈਨ ਵੱਲੋਂ ਨੀਂਹ ਪੱਥਰ ਰੱਖਿਆ ਗਿਆ ਸੀ। ਮੌਕੇ ਤੇ ਚੀਫ ਗੈਸਟ ਸੀਗੇ ਕੁਲਵੰਤ ਸਿੰਘ, ਜਿਹੜੇ ਕਿ ਮੋਹਾਲੀ ਤੋਂ ਐਮਐਲਏ ਨੇ। ਇਸ ਤੋਂ ਇਲਾਵਾ ਉਸ ਸਮੇਂ ਦੇ ਐਸਐਸਪੀ ਸੰਦੀਪ ਗਰਗ ਵੀ ਇਸ ਪ੍ਰੋਗਰਾਮ ਦੇ ਵਿੱਚ ਮੌਜੂਦ ਸੀਗੇ।
ਇਹ ਪ੍ਰੋਗਰਾਮ ਜਿਹੜਾ ਰੱਖਿਆ ਗਿਆ, ਇਸ ਕਰਕੇ ਰੱਖਿਆ ਗਿਆ ਜਿਹੜਾ ਆਨਲਾਈਨ ਚਲਾਨਿੰਗ ਦਾ, ਕਿਉਂਕਿ ਲੋਕ ਨਿਯਮਾਂ ਦੀ ਪਾਲਣਾ ਨਹੀਂ ਕਰਦੇ। ਹਰ ਜਗ੍ਹਾ ਦੇ ਉੱਤੇ ਟ੍ਰੈਫਿਕ ਪੁਲਿਸ ਦੇ ਮੁਲਾਜ਼ਮ ਲਾਉਣਾ ਸੰਭਵ ਨਹੀਂ ਹੁੰਦਾ ਤੇ ਇਸੇ ਕਰਕੇ ਇੱਕ ਜਗ੍ਹਾ ਤੇ ਕੰਟਰੋਲ ਰੂਮ ਬਣਾ ਕੇ ਬਾਕੀ ਜਗ੍ਹਾਵਾਂ ਦੇ ਉੱਤੇ ਪੂਰੇ ਮੋਹਾਲੀ ਦੇ ਵਿੱਚ ਕੈਮਰਿਆਂ ਰਾਹੀਂ ਦੇਖਿਆ ਜਾਂਦਾ ਕਿ ਕੋਈ ਟ੍ਰੈਫਿਕ ਨਿਯਮਾਂ ਦੀ ਉਲੰਘਣਾ ਨਾ ਕਰਦਾ ਹੋਵੇ। ਤਾਂ ਹਾਲ ਫਿਲਹਾਲ ਇਸ ਦੀ ਇੰਸਟਾਲੇਸ਼ਨ ਕੈਮਰਿਆਂ ਦੀ ਹੋ ਚੁੱਕੀ ਹੈ ਤੇ 26 ਜਨਵਰੀ ਤੋਂ ਲੋਕਾਂ ਦੇ ਆਨਲਾਈਨ ਚਲਾਨ ਕੱਟ ਕੇ ਘਰੇ ਪਹੁੰਚਿਆ ਕਰਨਗੇ। ਕੈਮਰਾਮੈਨ ਤੁਲਸੀ ਮਹਿਰਾ ਦੇ ਨਾਲ ਰਵਿੰਦਰ ਮੀਤ, PTC news, Mohali.